ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Ajit WebTV ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, Punjab ਦਾ ਜਿਹੜਾ ਅੰਨਦਾਤਾ ਕਿਸੇ ਟਾਈਮ ਜਿਹੜਾ ਵਾ ਖੇਤੀਬਾੜੀ ਇੱਕ ਸਰਮੌਰ ਕਿੱਤਾ ਗਿਣਿਆ ਜਾਂਦਾ ਸੀ Punjab ਦੇ ਵਿੱਚ, ਪਰੰਤੂ ਅੱਜ ਜਿਹੜੀ ਆ ਅੰਨਦਾਤੇ ਦੇ ਜਿਹੜੇ ਹਾਲਾਤ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਅੱਜ Lohian Khas ਇੰਦਰਾ Dana Mandi ਦੇ ਵਿੱਚ ਮੌਜੂਦ ਆ ਤੇ ਆ ਉਹ ਸਾਰੇ ਕਿਸਾਨ ਆ ਜਿਹੜੇ ਇਸ ਟਾਈਮ ਇੱਥੇ ਝੋਨਾ ਲੈ ਕੇ, ਆਪਦੀ ਫਸਲ ਲੈ ਕੇ, ਵੱਢ ਕੇ ਇੱਥੇ ਦਾਣੇ ਜਿਹੜੇ ਲੈ ਕੇ ਆਏ ਹੋਏ ਆ। ਪਰੰਤੂ ਕਾਫੀ ਦਿਨ ਹੋ ਚੁੱਕੇ ਆ, ਇਹਨਾਂ ਨੂੰ ਹਾਲੇ ਤੱਕ ਕਿਸੇ ਇੰਸਪੈਕਟਰ ਦੇ ਵੱਲੋਂ, ਕਿਸੇ ਮੰਡੀ ਬੋਰਡ ਦਾ ਕੋਈ ਪ੍ਰਧਾਨ, ਚੇਅਰਮੈਨ, ਕਿਸੇ ਵੱਲੋਂ ਵੀ ਆ ਕੇ ਇਹਨਾਂ ਦੀ ਹਾਲ ਚਾਲ ਜਾਂ ਪੁੱਛਗਿੱਛ ਵੀ ਨਹੀਂ ਕੀਤੀ ਗਈ। ਤਲਾਈ ਹੋਣੀ ਜਾਂ ਕੁਝ ਹੋਣਾ ਉਹ ਤਾਂ ਗੱਲ ਬਾਅਦ ਦੀ ਆ। ਕਿਸਾਨਾਂ ਦੇ ਜਿਹੜੇ ਹਾਲਾਤ ਇੱਥੋਂ ਦੇ ਗਰਾਊਂਡ ਲੈਵਲ ਦੇ ਉਹ ਦੇਖਦੇ ਆ। ਕੀ ਕਹਿਣਾ ਚਾਹੁੰਦੇ, ਕਿੱਦਾਂ ਦੇ ਤੁਸੀਂ ਇੱਥੇ ਆਏ ਹੋ ਮੰਡੀ ਦੇ ਵਿੱਚ?
ਅਸੀਂ 3 ਤਰੀਕ ਦਾ ਇੱਥੇ ਝੋਨਾ ਤਾਰਿਆ ਹਾਂ ਮੰਡੀ ਦੇ ਵਿੱਚ।
ਜੀ।
14 ਉਹਦਾ ਮੋਚਰ ਆ।
ਹਾਂਜੀ।
ਕਿਸੇ ਨੇ ਵੀ ਸਾਨੂੰ ਅੱਜ ਤੱਕ ਇਹ ਨਹੀਂ ਪੁੱਛਿਆ ਵੀ ਇਹਨੂੰ ਕਦੋਂ ਭਰਨਾ, ਕੀ ਨਹੀਂ ਕਰਨਾ। ਕੱਲ ਕਹਿੰਦੇ ਸੀ ਕਿ ਸਰਕਾਰੀ ਖਰੀਦ ਆ ਗਈ, ਸਵੇਰੇ ਭਰਾਂਗੇ। ਅੱਜ ਤੱਕ ਸ਼ਾਮ ਤੱਕ ਕੋਈ ਮੰਡੀ ਦੇ ਵਿੱਚ ਇੰਸਪੈਕਟਰ ਨਹੀਂ ਵੜਿਆ ਹੈਗਾ। ਜੇ ਆੜ੍ਹਤੀਆਂ ਨੂੰ ਪੁੱਛਿਆ, ਉਹ ਕਹਿੰਦੇ ਜੀ ਇੰਸਪੈਕਟਰ ਹੀ ਕੋਈ ਨਹੀਂ ਆਇਆ ਹੈਗਾ, ਤਾਂ ਅਸੀਂ ਕਿੱਦਾਂ ਤੋਲ ਦਈਏ? ਸਾਡੀ ਜਿੱਦਾਂ ਵੀ ਹੈਗਾ ਜਲਦ ਤੋਂ ਜਲਦ ਸਮੱਸਿਆ ਹੱਲ ਕਰਕੇ ਸਾਡੇ ਝੋਨੇ ਦੀ ਤਲਾਈ ਕੀਤੀ ਜਾਵੇ।
ਅੱਛਾ, ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਨੇ ਕਿਹਾ ਸੀ ਵੀ ਇੱਕ ਦਾਣਾ ਵੀ ਰੋਲ ਨਹੀਂ ਦਿੱਤਾ ਜਾਊਗਾ, ਆ ਇੱਥੇ ਤਾਂ ਢੇਰੀਆਂ ਦੇ ਢੇਰੀਆਂ ਰੋਲੀ ਜਾਂਦੀਆਂ।
ਸਾਰੇ ਸਾਰੇ ਦਾਅਵੇ ਖੋਖਲੇ ਆ ਸਰਕਾਰ ਦੇ। ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਉਂਦਾ, ਕੋਈ ਇੰਸਪੈਕਟਰ ਨਹੀਂ, ਕੋਈ ਮੰਡੀ ਬੋਰਡ ਦਾ ਕੋਈ ਵੀ ਅਧਿਕਾਰੀ ਅੱਜ ਤੱਕ ਸਾਡੇ ਕੋਲ ਨਹੀਂ ਆਇਆ।
ਅੱਛਾ, ਮੰਡੀ ਦੇ ਵਿੱਚ ਪ੍ਰਬੰਧ ਜਿਵੇਂ ਪਾਣੀ ਪੀਣ ਵਾਲਾ ਜਾਂ ਹੋਰ ਸਾਫ਼ ਸਫਾਈ ਪੂਰੀ ਹੈ?
ਸਾਫ਼ ਸਫਾਈ ਪੂਰੀ ਆ, ਪਾਣੀ ਵਾਲੇ ਵੀ ਚਲੋ ਹੈਗੇ ਆ ਜੀ।
ਤੇ ਆਹ ਜਿਹੜਾ ਝੋਨਾ ਹਾਲੇ ਤੱਕ ਵੀ ਇੱਥੇ ਪਿਆ ਵਾ, ਰੱਬ ਨਾ ਕਰੇ ਜਿਹੜਾ ਭਲਕੇ ਮੌਸਮ ਵੀ ਕਈ ਵਾਰ ਖਰਾਬ ਦਿਖਦਾ ਹੁੰਦਾ, ਤੇ ਕੀ ਕਰੋਗੇ ਉੱਥੇ ਅਗਰ ਸਾਰਾ ਇਹਦਾ ਢੇਰੀਆਂ ਨੰਗੀਆਂ ਪਈਆਂ ਸ਼ਰੇਆਮ?
ਉਹ ਫਿਰ ਰੱਬ ਆਸਰੇ ਆ, ਹੁਣ ਕੀ ਕਰ ਸਕਦੇ ਆ। ਰਾਤ ਨੂੰ ਉੱਠ ਕੇ 2 ਵਜੇ ਵੀ ਮੀਂਹ ਆਉਂਦਾ ਵਾ, ਤਰਪਾਲ ਪਾਈ ਦੀ ਆ, ਕੀ ਕਰੀਏ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹੀ ਹੈ, ਸਰਕਾਰ ਨੂੰ ਜਲਦੀ ਤੋਂ ਜਲਦੀ ਸੋਚ ਕੇ ਝੋਨੇ ਦੀ ਖਰੀਦ ਕਰਨੀ ਚਾਹੀਦੀ ਹੈ।
ਪਰ ਉਹ ਇਸ ਟਾਈਮ ਨਾ ਤਾਂ ਅੱਗੇ ਕਿਸਾਨਾਂ ਦੀ ਉਹਨਾਂ ਨੇ ਸੁਣੀ ਤੇ ਨਾ ਹੁਣ ਆੜ੍ਹਤੀਆਂ ਦੀ ਸੁਣਵਾਈ ਕੀਤੀ ਜਾ ਰਹੀ ਆ। ਉਹਦੇ ਵਿੱਚ ਪਿਸਦਾ ਕੌਣ ਆ? ਕਿਸਾਨ।
ਕਿਸਾਨ ਹੀ ਪਿਸੇ ਆ, ਕਿਸਾਨ ਖਰਾਬ ਹੋ।
ਕੀ ਕਹਿਣਾ ਚਾਹੁੰਦੇ ਵੀ ਨੁਕਸਾਨ ਜਿਹੜਾ ਇੰਨਾ ਵਾ, ਹੁਣ ਇਹ ਸਰਕਾਰ ਦਊਗੀ ਜੇ ਮੁਆਵਜ਼ਾ ਕਿਸੇ ਦਾ ਨੁਕਸਾਨ ਹੁੰਦਾ?
ਹਾਂਜੀ,
ਕਿਉਂਕਿ ਫਸਲਾਂ ਜਿਹੜੀਆਂ ਖੱਤਿਆਂ ਦੇ ਵਿੱਚ ਵੀ ਖੜੀਆਂ ਵਾ, ਉਹ ਵੀ ਹੁਣ ਟਾਈਮ ਹੁੰਦਾ ਵੀ ਕਿੰਨੇ ਚਿਰ ਦੇ ਵਿੱਚ ਵੱਢਣੀ।
ਖੱਤੇ ਖਰਾਬ ਹੋ ਰਹੀਆਂ ਫਸਲਾਂ, ਪੱਕ ਕੇ ਡਿੱਗਦੀਆਂ, ਭੁੰਜੇ ਲੱਗੀ ਜਾਂਦੀਆਂ ਵਾ।
ਡਿੱਗ ਰਿਹਾ ਆ ਝੋਨੇ, ਖਰਾਬ ਹੋਈ ਜਾਂਦੇ, ਵਿਛੀ ਜਾਂਦੇ ਆ।
ਹਾਂ, ਉਹ ਭੁੰਜੇ ਲੱਗੀ ਜਾਂਦੀਆਂ ਫਸਲਾਂ ਜਿਹੜੀਆਂ ਵੀ ਹੈਗੀਆਂ।
ਹਨੇਰੀ ਆਈ ਸੀ, ਸਾਰੇ ਝੋਨੇ ਵਿਛ ਗਏ, ਥੱਲੇ ਲੱਗ ਗਏ। ਉਹਦਾ ਨੁਕਸਾਨ ਤਾਂ ਹੈਗਾ ਹੈਗਾ।
ਹਾਂ,
ਜਿਹੜੀ ਅੱਗੇ ਫਸਲ ਲਾਉਣੀ ਉਹ ਵੀ ਲੇਟ ਹੋ ਰਹੀ ਹੈ ਜੀ। ਮਤਲਬ ਜੇ ਹੁਣ ਇੱਥੇ ਬੈਠੇ ਰਹੇ ਤਾਂ ਅਗਲੀ ਫਸਲ ਕਦੋਂ ਲਾਵਾਂਗੇ ਜੀ? ਮਤਲਬ ਆਲੂ ਦੀ ਫਸਲ ਲਾਉਣੀ ਆ, ਉਹਦੇ ਲਈ ਲੇਟ ਹੋ ਰਿਹਾ ਕੰਮ। ਤੇ ਬਾਕੀ ਇੱਥੇ ਆਇਆਂ ਨੂੰ 10 ਦਿਨ ਹੋ ਗਏ ਜੀ, ਕੋਈ ਮਤਲਬ ਪੁੱਛ ਪੜਤਾਲ ਨਹੀਂ ਹੋਈ। ਹੁਣ ਸੈਲਰ ਵਾਲੇ ਤਾਂ ਬੈਠੇ ਨੇ, ਜਿੰਦੇ ਲਾ ਕੇ ਬਹਿ ਜਾਣਗੇ, ਅਸੀਂ ਇੰਨੀ ਫਸਲ ਪਾਲ ਕੇ ਲਿਆਂਦੀ ਹੈ ਜੀ, ਮਤਲਬ ਇਹ ਇੱਥੇ ਪਈ ਖਰਾਬ ਹੋਊਗੀ। ਕੋਈ ਅਧਿਕਾਰੀ ਨਹੀਂ ਆਇਆ ਜੀ ਹਜੇ ਤੱਕ।
ਆੜ੍ਹਤੀ ਖਰੀਦ ਕਰਨਾ ਚਾਹੁੰਦੇ ਆ ਤੁਹਾਡੇ ਤੋਂ?
ਆੜ੍ਹਤੀਏ ਚਾਹੁੰਦੇ, ਉਹ ਕਹਿੰਦੇ ਇੰਸਪੈਕਟਰ ਹੀ ਨਹੀਂ ਆਇਆ, ਅਸੀਂ ਕੀ ਕਰ ਸਕਦੇ ਹਾਂ?
ਇਹ ਸ਼ਰਤ ਤੇ ਖਰੀਦ ਕਰਦੇ ਪਏ?
ਨਹੀਂ, ਕੋਈ ਸ਼ਰਤ ਨਹੀਂ।
ਉਹ ਕਹਿੰਦੇ ਬਾਰਦਾਨਾ ਹੈ ਨਹੀਂ ਸਾਡੇ ਕੋਲੇ ਜੀ,
ਉਹ ਇਹ ਚੀਜ਼ ਬਾਰਦਾਨੇ
ਬਾਰਦਾਨੇ ਤੇ ਕਹਿੰਦੇ
ਮਤਲਬ ਸੈਲਰ ਵਾਲੇ ਬਾਰਦਾਨਾ ਨਹੀਂ ਦਿੰਦੇ,
ਹੈ ਨਹੀਂ।
ਬਾਰਦਾਨਾ ਆਊਗਾ ਤੇ ਫੇਰ ਹੀ ਆ।
ਸੈਲਰ ਵਾਲੇ ਦੇ ਐਗਰੀਮੈਂਟ ਨਹੀਂ ਹੋਏ ਜੀ। ਇਹੀ ਮਤਲਬ ਰੋਣਾ ਚੱਲੀ ਜਾਂਦਾ ਜੀ ਹਜੇ, ਮਤਲਬ ਕੋਈ ਹੋਇਆ ਨਹੀਂ ਸੁਧਾਰ ਜੀ। ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਆ, ਕੁੱਲ ਮਿਲਾ ਕੇ ਜਿਹੜਾ ਨੁਕਸਾਨ ਹੁੰਦਾ ਪਿਆ ਇਸ ਟਾਈਮ ਅੰਨਦਾਤੇ ਦਾ ਹੁੰਦਾ ਪਿਆ। ਕਿਸੇ ਟਾਈਮ ਇਹ Punjab ਦਾ ਜਿਹੜਾ ਵਾ ਸਰਮੌਰ ਕਿੱਤਾ ਗਿਣਿਆ ਜਾਂਦਾ ਸੀ ਖੇਤੀਬਾੜੀ। ਖੇਤੀਬਾੜੀ ਜਿਹਦੇ ਕੋਲ ਸੀਗੀ, ਬੰਦਾ ਰੋਟੀ ਤੋਂ ਭੁੱਖਾ ਨਹੀਂ ਸੌਂਦਾ ਸੀਗਾ ਤੇ ਹਰ ਚੀਜ਼ ਉਹਦੇ ਵਿੱਚ ਅਵੇਲੇਬਲ ਹੁੰਦੀ ਸੀ ਉਹਦੇ ਘਰ ਦੇ ਵਿੱਚ। ਪਰ ਅੱਜ ਜਿਹੜਾ ਕਿਸਾਨ ਵਾ, ਲੱਖਾਂ ਮੀਟ੍ਰਿਕ ਟਨ ਜਿਹੜਾ ਵਾ ਝੋਨਾ, ਕਣਕ ਜਾਂ ਹੋਰ ਚੀਜ਼ਾਂ ਪੈਦਾ ਕਰਨ ਵਾਲਾ ਕਿਸਾਨ ਅੱਜ ਮੰਡੀਆਂ ਦੇ ਵਿੱਚ ਰੁਲ ਰਿਹਾ। ਉੱਥੇ ਹੀ ਲੇਬਰ ਖੜੀ ਹੈ ਤੇ ਉੱਥੇ ਹੀ ਜਿਹੜਾ ਹਜ਼ਾਰਾਂ ਕਿੱਲੇ ਵਾਲਾ, ਸੈਂਕੜੇ ਕਿੱਲੇ ਵਾਲਾ ਕਿਸਾਨ ਵਾ, ਉਹ ਖੜੇ ਆ। ਫਰਕ ਕੀ ਰਹਿ ਗਿਆ? ਸਰਕਾਰਾਂ ਜਿਹੜੀਆਂ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਉੱਤੇ ਲਿਆਉਣਾ ਸੀ ਜਾਂ ਥੱਲੇ ਲੈ ਕੇ ਆਉਣਾ ਸੀ, ਇਹ ਤੁਸੀਂ ਆਪ ਸੋਚ ਕੇ ਕਮੈਂਟ ਕਰਕੇ ਦੱਸ ਸਕਦੇ ਹੋ। Lohian Khas ਤੋਂ ਪੱਤਰਕਾਰ ਗੁਰਪਾਲ ਸਿੰਘ ਸਟਾਗੁੜ ਦੇ ਨਾਲ ਕੁਲਦੀਪ ਸਿੰਘ ਖਾਲਸਾ, Lohian Khas.
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।